ਹਰਪ੍ਰੀਤ, ਉੱਠੀ ਨਹੀਂ ਪੁੱਤ? ਕਾਲਜ ਨਹੀਂ ਜਾਣਾ? ਕਾਲਜ ਜਾਣਾ ਨਹੀਂ?
ਨਾ, ਨਹੀਂ ਜਾਣਾ ਨਹੀਂ।
ਕਾਹ ਦਿਨ ਹੋ ਗਏ ਪੁੱਤ ਤੈਨੂੰ ਘਰੇ ਰਹਿੰਦੀ ਨੂੰ, ਜਾ ਆਉਂਦੀ।
ਕੋਈ ਨਾ ਮੰਮੀ, ਵਗ ਜੂੰਗੀ ਕਾਲਜ ਤਾਂ।
ਲੈ ਆ ਕੇ ਬਾਗ ਜੂੰਗੀ, ਕੀ ਗੱਲ, ਕੋਈ ਫਿਕਰ ਹੈ ਕਿਸੇ ਗੱਲ ਦਾ?
ਨਹੀਂ ਨਹੀਂ ਮੰਮੀ, ਫਿਕਰ ਕੀ ਹੋਣਾ।
ਫਿਰ ਐ ਚੁੱਪ ਜੇ ਕਰਕੇ ਪਈ ਰਹਿਣੀ ਐ।
ਅ, ਬਸ ਮੰਮੀ, ਉਹ ਚਿੱਤ ਜਿਹਾ ਨਹੀਂ ਠੀਕ।
ਕਿ ਮੁੰਡੇ ਨੇ ਕਿਹਾ ਕੁਛ?
ਨਹੀਂ ਨਹੀਂ, ਉਹ ਮੁੰਡੇ ਨੇ ਤਾਂ ਮੈਨੂੰ ਕੁਝ ਨਹੀਂ ਕਿਹਾ ਮੰਮੀ।
ਫੇਰ ਵੀ ਦੇਖ ਲੈ ਭਾਈ, ਜੇ ਤਾਂ ਤੇਰਾ ਮਨ ਕਰਦਾ ਹੈ, ਤਾਂ ਰਿਸ਼ਤਾ ਕਰ ਦਿੰਦੇ ਆ, ਜੇ ਤੂੰ ਕਹੇ ਰੁਕ ਜਾਓ ਤਾਂ ਹੋਰ ਛੇ ਮਹੀਨੇ ਰੁਕ ਜਾਂਦੇ ਆ ਅਸੀਂ।
ਜੇ ਮੰਮੀ ਮੇਰਾ ਮਨ ਨਾ ਹੁੰਦਾ, ਫਿਰ ਮੈਂ ਕਹਿੰਦੀ ਕਿਉਂ ਤੁਹਾਨੂੰ?
ਤਾਂ ਹੀ ਹੈ ਨਾ ਪੁੱਤ ਵੀ ਜੇ ਹੁਣ ਤੇਰੀ ਮਾਸੀ ਦੇ ਰਿਸ਼ਤਾ ਕਰਾਤਾ, ਜੇ ਕੋਈ ਫੇਰ ਗੱਲ ਨਿਕਲੇ ਹੀ ਵਿੱਚੋਂ, ਫਿਰ ਉਹਦੀ ਵੀ ਬਦਨਾਮੀ ਆ, ਗਾਹਾਂ ਉਹਨੇ ਵੀ ਨੋਹਾਂ ਮੂਹਰੇ ਹੋਣਾ ਹੈ, ਨਾਲੇ ਆਪਣੀ ਬੇਇੱਜ਼ਤੀ ਆ ਪੁੱਤ।
ਮੰਮੀ, ਮੈਂ ਤੁਹਾਡੀ ਕੋਈ ਬੇਇੱਜ਼ਤੀ ਨਹੀਂ ਕਰਾਉਂਦੀ, ਜਿਵੇਂ ਤੁਹਾਨੂੰ ਲੋਟ ਲੱਗਦਾ ਉਵੇਂ ਕਰੋ ਤੁਸੀਂ।
ਚੱਲ ਠੀਕ ਆ ਫਿਰ, ਹੁਣ ਆ ਤੇਰੀ ਮਾਸੀ ਨੂੰ ਕਹਿਣੀ ਆ ਮੈਂ, ਫਿਰ ਆਪਾਂ ਨੂੰ ਦਿਖਾ ਲਿਆਊਗੀ ਥਾਂ ਹੈ।
ਠੀਕ।
ਕੀ ਮਾਵਾਂ ਧੀਆਂ ਗੱਲਾਂ ਕਰੀ ਜਾਂਦੀ ਹੋ?
ਨਹੀਂ ਕੁਛ ਨਹੀਂ, ਬਸ ਭੈਣੇ ਇਹਨੂੰ ਕਹਿਣੀ ਆ ਹਰਪ੍ਰੀਤ ਨੂੰ, ਮੈਂ ਕਿਹਾ ਕਈ ਦਿਨ ਹੋ ਗਏ ਕਾਲਜ ਵੀ ਨਹੀਂ ਗਈ, ਚੁੱਪ ਕਰਕੇ ਜੇ ਬੈਠੀ ਰਹਿੰਦੀ ਆਏ ਜੇ ਬਸ।
ਹਾਂ ਪੁੱਤ, ਮੈਂ ਵੀ ਤੈਨੂੰ ਦੇਖੀ ਜਾਂਦੀ ਹਾਂ, ਸੁਸਤ ਸੁਸਤ ਹੀ ਰਹਿੰਦੀ ਹਾਂ, ਕੀ ਗੱਲ ਹੈ?
ਨਹੀਂ ਨਹੀਂ ਮਾਸੀ, ਉਹ ਬਸ ਚਿੱਤ ਜਿਹਾ ਨਹੀਂ ਠੀਕ ਨਾ।
ਨਹੀਂ ਧੀਏ, ਜੇ ਕੋਈ ਗੱਲ ਹੈ ਸਾਨੂੰ ਦੱਸ ਦੇ।
ਮਾਸੀ ਜੀ, ਕੋਈ ਗੱਲ ਹੁੰਦੀ ਮੈਂ ਲੁਕੋਵਾਂ ਕਿਉਂ ਤੁਹਾਡੇ ਤੋਂ?
ਆਏ ਆ ਪੁੱਤ, ਦੇਖ ਹੁਣ ਮੈਂ ਅੱਗੇ ਗੱਲ ਤੋਰ ਲਈ, ਮੈਂ ਆਪਦੇ ਘਰੇ ਵੀ ਦੱਸਤਾ ਨੂੰਹਾਂ ਨੂੰ ਵੀ ਮੈਂ ਹਰਪ੍ਰੀਤ ਦਾ ਰਿਸ਼ਤਾ ਉੱਥੇ ਕਰਾਉਣੀ ਹੈ। ਜੇ ਕੱਲ ਨੂੰ ਤੂੰ ਜਵਾਬ ਦੇਤਾ, ਮੇਰਾ ਤਾਂ ਜਮੀ ਨੱਕ ਵੱਢਿਆ ਜਾਊਗਾ।
ਮਾਸੀ, ਮੈਂ ਕੋਈ ਜਵਾਬ ਨਹੀਂ ਦਿੰਦੀ, ਤੁਸੀਂ ਬੇਫਿਕਰ ਹੋ ਕੇ ਗੱਲ ਕਰੋ।
ਹਾਂ ਤਾਂ ਮੈਂ ਗੱਲ ਇਹਨੂੰ ਕਹਿ ਕੇ ਹਟੀ ਆਂ ਅੱਗੇ, ਮੈਂ ਕਿਹਾ ਭਾਈ ਸਵੇਰ ਨੂੰ ਇਹਦੀਆਂ ਨੋਹਾਂ ਮਿਹਣੇ ਮਾਰਨਗੀਆਂ, ਨਾਲੇ ਆਪਣੀ ਬਦਨਾਮੀ, ਅਗਲਾ ਕਹੂ ਰਿਸ਼ਤਾ ਕਰਿਆ ਸੀ, ਹੁਣ ਖਾਨੀ ਕਿਉਂ ਨਹੀਂ ਵਿਆਹ।
ਉਹੀ ਤਾਂ ਗੱਲ ਹੈ ਭੈਣੇ। ਨਾਲੇ ਪੁੱਤ ਜਦੋਂ ਤੂੰ ਐ ਸੁਸਤ ਜਿਹੀ ਰਹਿੰਦੀ ਹੈ ਨਾ, ਸਾਡਾ ਵੀ ਨਹੀਂ ਫਿਰ ਮਨ ਕਰਦਾ ਕਿਸੇ ਗੱਲ ਅੱਗੇ ਤੋਰਨ ਨੂੰ ਵੀ ਕੀ ਗੱਲ ਹੈ।
ਮਾਸੀ, ਮੈਂ ਕੋਈ ਸੁਸਤ ਨਹੀਂ ਹੈਗੀ, ਬਸ ਨਾ ਮੰਮੀ ਬਿਮਾਰ ਜਿਹੀ ਕਰਕੇ ਜੀ ਜਿਹਾ ਨਹੀਂ ਕਰਦਾ ਬੋਲਣ ਨੂੰ।
ਫਿਰ ਪੁੱਤ ਤੇਰੀ ਮਾਂ ਨੂੰ ਕਹਿ ਦੇ ਕੋਈ ਦਵਾਈ ਬੂਟੀ ਲਿਆ ਦੂ, ਇਹਦੇ ਨਾਲ ਵਗ ਜਾ।
ਕੋਈ ਨਾ ਮਾਸੀ, ਮੈਂ ਲੈ ਆਉਂਗੀ ਦਵਾਈ।
ਚੱਲ ਤੂੰ ਐਂ ਕਰੀ ਭੈਣੇ, ਹੁਣ ਉਧਰ ਗੱਲ ਕਰਕੇ ਨਾ ਤੇ ਉਹਨਾਂ ਨਾਲ ਦਿਨ ਬੰਨ ਲਾ ਤੇ ਆਪਾਂ ਦੇਖ ਹੀ ਆਉਂਦੇ ਆ ਜਾ ਕੇ।
ਠੀਕ ਹੈ, ਮੈਂ ਗੱਲ ਕਰ ਲੈਣੀ ਹੈ ਤੇ ਆਪਾਂ ਚੱਲ ਹੀ ਵੜਾਂਗੇ, ਦੇਖ ਆਵਾਂਗੇ, ਨਿਗਾਹ ਵਿੱਚ ਦੀ ਕੱਢਿਆ ਹੁੰਨੇ ਆ।
ਆਹੋ ਆਹੋ, ਫਿਰ ਬਸ ਤੂੰ ਉਧਰ ਹੀ ਟੱਪ ਜੀ ਜਾਣਾ।
ਆਏ ਆ ਪੁੱਤ, ਕੱਲ ਨੂੰ ਕੋਈ ਗੱਲ ਨਾ ਨਿਕਲਿਆ ਵੇ ਤੇਰੇ ਮੂੰਹੋਂ, ਮੈਂ ਤਾਂ ਕਹਿੰਦੀ ਆ ਵੀ ਜੇ ਕੋਈ ਗੱਲ ਹੈ ਅੱਜ ਹੀ ਦੱਸ ਦੇ।
ਮਾਸੀ, ਜਿਹੜੀ ਗੱਲ ਸੀ ਮੈਂ ਤੁਹਾਨੂੰ ਦੱਸਤੀ, ਬਾਕੀ ਮੈਂ ਤੁਹਾਨੂੰ ਵਾਰੀ-ਵਾਰੀ ਕਹੀ ਤੇ ਜਾਂਦੀ, ਜਿੱਥੇ ਤੁਸੀਂ ਕਰੋਗੇ ਮੈਂ ਕਰਵਾ ਲੂੰਗੀ। ਤੁਸੀਂ ਵੀ ਤਾਂ ਕਿਹਾ ਸੀਗਾ ਵੀ ਜਿਹੜਾ ਮੁੰਡਾ ਤੈਨੂੰ ਪਤਾ ਟਿਕਾਣਾ ਨਹੀਂ ਦੱਸੀ ਜਾਂਦਾ, ਝੂਠ ਬੋਲਦਾ ਹੋਊਗਾ। ਉਹੀ ਗੱਲ ਮੇਰੇ ਦਿਮਾਗ 'ਚ ਆ ਗਈ ਵੀ ਜਿਹੜਾ ਮੁੰਡਾ ਮੈਨੂੰ ਹੁਣੇ ਨਹੀਂ ਸੱਚ ਦੱਸੀ ਜਾਂਦਾ, ਅੱਗੇ ਜਾ ਕੇ ਮੈਨੂੰ ਕੀ ਸੱਚ ਬ- ਦੱਸੂਗਾ।
ਹਾਂ ਧੀਏ, ਆਹ ਕਰੀਏ ਨਾ ਸਿਆਣੀ ਗੱਲ ਵੀ ਜਿੱਥੇ ਅਸੀਂ ਕਰਾਂਗੇ ਤੂੰ ਉੱਥੇ ਹੀ ਕਰਾਏਂਗੀ। ਨਾਲੇ ਪੁੱਤ ਕਹਿੰਦੇ ਹੁੰਦੇ ਆ ਘਰਾਂ 'ਚ ਸੌ ਕਬੀਲਦਾਰੀ 'ਚ ਗੱਲਾਂ ਬਾਤਾਂ ਹੋ ਜਾਂਦੀਆਂ, ਤੇ ਅਸੀਂ ਤੇਰੇ ਨਾਲ ਤਾਂ ਖੜ ਜਾਂਗੇ, ਤੇ ਜੇ ਤੂੰ ਭਾਈ ਆਪਦੀ ਆਪ ਕਰਾਇਆ ਫਿਰ ਕੌਣ ਜਾਊਗਾ ਤੇਰੇ ਕੋਲੇ?
ਸਹੀ ਗੱਲ ਹੈ ਪੁੱਤ।
ਕਿਉਂ ਕਿ ਨਾ ਭੈਣੇ?
ਹਾਂ, ਫਿਰ ਮਾਂ ਪਿਓ ਸਾਥ ਨਹੀਂ ਦਿੰਦਾ, ਜਿੱਥੇ ਧੀ ਪੁੱਤ ਆਪਦੀ ਮਰਜ਼ੀ ਕਰ ਜੇ ਨਾ, ਫਿਰ ਉਹ ਜਿਵੇਂ ਹੋਵੇ ਉਵੇਂ ਹੀ ਭੁਗਤਦਾ ਗਾਂਹ ਜਾ ਕੇ।
ਠੀਕ ਹੈ ਮੰਮੀ, ਬਾਕੀ
ਚੱਲ ਕੋਈ ਨਾ, ਤੂੰ ਰਹਿਣ ਦੇ, ਨਹੀਂ ਬੋਲਣਾ ਨਾ ਬੋਲ, ਤੇਰਾ ਚਿੱਤ ਨਹੀਂ ਠੀਕ ਪੈ ਜਾ।
ਹੂੰ
ਚੱਲ ਭੈਣੇ, ਮੈਂ ਚਾਹ ਦੀ ਘੁੱਟ ਬਣਾਉਣੀ ਆ, ਤੂੰ ਲਾ ਫੋਨ ਤੇ ਫਿਰ ਆਪਾਂ ਚੱਲ ਕੇ ਆਈਏ ਬਸ।
ਹਾਂ। ਹਾਂ। ਹਾਂ।
ਠੀਕ ਹੈ ਨਾ? ਪੈ ਜਾ ਪੁੱਤ, ਪੈ ਜਾ ਪੈ ਜਾ, ਕੋਈ ਨੀ।
ਠੀਕ ਹੈ, ਠੀਕ ਹੈ ਮੰਮੀ।
ਚਲ ਠੀਕ ਹੈ ਪੁੱਤ, ਕਰ ਲੈ ਆਰਾਮ।
ਠੀਕ ਹੈ ਮਾਸੀ। ਕਿੰਨਾ ਸੋਚਦੀ ਹੈ ਮੇਰੀ ਮੰਮੀ ਮੇਰੇ ਬਾਰੇ, ਮੈਂ ਜਮਾਂ ਹੀ ਨਹੀਂ ਸੋਚਿਆ। ਹੁਣ ਇਹਨਾਂ ਨੂੰ ਕੀ ਦੱਸਾਂ ਕਿ ਉਹ ਮੁੰਡਾ ਵਿਆਹਿਆ ਹੋਇਆ।
ਤਿੱਖੜ ਦੁਪਹਿਰੇ ਪਾਣੀ ਨਾਲ ਪੰਗਾ ਲੈ ਲਿਆ ਤੋਂ ਮੋਟਰ ਜੀ ਜਿਵੇਂ ਜਵਾਕ ਮੂਦਦਾ ਹੁੰਦਾ ਐ ਕੱਢਦੀ ਆ ਪਾਣੀ ਵੀ।
ਆਹ ਬੈਠਾ ਮੁੰਡਾ ਫਿਰ। ਕਿਉਂ ਓਏ, ਕਿਵੇਂ ਆ?
ਉਹ ਠੀਕ ਆ, ਕਿਵੇਂ ਆ ਓਏ?
ਕੀ ਬਣਾਈ ਨਾ?
ਉਹ ਕੁਛ ਨੀ ਆ ਯਾਰ, ਭਿੰਡੀਆਂ ਜੀਆਂ ਲਾਈਆਂ ਸੀ, ਅਹ ਪਾਣੀ ਲਾਉਣ ਲੱਗ ਗਿਆ, ਦੁਪਹਿਰੇ ਪੰਗਾ ਲੈ ਲਿਆ। ਮੈਂ ਤਾਂ ਵਿਹਲੇ ਬੈਠੇ ਨੇ ਆ ਕੇ ਯਾਰ, ਉੱਥੋਂ ਮੋਟਰ ਦੇਖ ਲਾ ਪਾਣੀ ਦੇਖੀ ਜਿਵੇਂ ਜਵਾਕ ਮੂਦਦਾ ਹੁੰਦਾ।
ਬੜਾ ਬੁਰਾ ਹਾਲ ਆ, ਇੱਕ ਤਾਂ ਮੈਂ ਚੋ ਧਰਤੀ ਮੱਚੀ ਪਈ, ਉਧਰੋਂ ਪਾਣੀ ਨਹੀਂ ਆਉਂਦਾ।
ਉਹੀ ਗੱਲ ਆ, ਇੱਕ ਹੋ ਦੁਪਹਿਰਾ ਗਿਆ।
ਇਹ ਦਵਾਈ ਦਵਾਈ ਮਾਰੋ ਨਾ, ਉਹ ਕੀ ਹਾਲ ਕੀਤਾ ਸੁੰਡੀ ਦਾ।
ਉਹ ਦਵਾਈ ਦਾ ਛਿੜਕੀ ਸੀਗੀ ਆ ਬੈਂਗਣੀ ਤੇ ਵਾਲੀ ਆ ਓਏ ਸੁੰਡੀ ਹੈ।
ਬਾਹਲੀ ਨਜਾਇਜ਼ ਆ ਗਿਆ, ਪੱਤੇ ਖਾ ਗਈ ਸਾਰੇ।
ਉਹ ਦਵਾਈਆਂ ਕਿਹੜਾ ਆਉਂਦੀਆਂ ਕੋਈ ਕੰਮ ਦੀਆਂ ਯਾਰ।
ਹੋਰ ਫਿਰ?
ਹੈਂ, ਕਿੱਦਾਂ ਤਿਆਰ ਜਿਹਾ ਹੋਇਆ ਫਿਰਦਾ?
ਕੁਛ ਨਹੀਂ, ਮੈਂ ਤਾਂ ਸ਼ਹਿਰ ਜਾ ਕੇ ਆਉਂਦਾ ਸੀ ਮਾੜਾ ਜਿਹਾ।
ਹੈਂ, ਸੌਖਾ
ਹਾਂ, ਬਸ ਵਿਹਲੇ ਆਗੇ, ਮੈਂ ਚੱਲ ਕੱਢਿਆ ਹੋਣਾ ਕਿਹੜਾ ਤੇਰੀ ਭਰਜਾਈ ਦਾ।
ਚੱਲ ਵਧੀਆ, ਘੁਮਾ ਫਿਰਿਆ ਲਿਆ।
ਬਸ ਘੁੰਮੇ ਹੀ ਪਏ ਆ ਯਾਰ, ਸਰਦਾ ਹੈ ਨਹੀਂ, ਤੈਨੂੰ ਪਤਾ ਜਾਣਾ ਪੈਂਦਾ, ਅਸੀਂ ਮੂੰਹ ਬਣਾ ਕੇ।
ਨਾ ਉਹਦੇ ਟਾਲੀ ਗਿਆ ਓਏ, ਜਿਹਦੇ ਲਾਡੀ ਨਾਲ ਜਾਣਾ ਸੀ, ਇਕੱਲੇ ਨੂੰ ਫਸਾਤਾ ਮੈਨੂੰ।
ਕਿੱਦੇ? ਉਹ ਟਲਕਾਂ ਨੂੰ ਵਿਆਹ ਉਹਦੇ ਯਾਰ ਕੰਮ ਹੀ ਹੋਰ ਹੋ ਗਿਆ ਸੀ ਭੈਣ ਦੇ ਯਾਰ ਦਾ, ਮੌਕੇ ਤੇ ਫੋਨ ਆ ਗਿਆ, ਆਹੀ ਕੰਮ ਉਦੋਂ ਹੋ ਗਿਆ।
ਹਾਂ, ਉਹ ਫੋਨ ਤਾਂ ਕਾਹਨੂੰ ਆ ਗਿਆ, ਤੈਨੂੰ ਪਤਾ ਹੀ ਵੀ ਗਾਂਹ ਐ ਨਹੀਂ ਪਤਾ ਖੌਂਸੜਿਆਂ ਨੂੰ ਥਾਂ ਹੋ ਜੇ।
ਆਹ ਉਹਦਾ ਗਾਹਾਂ ਕੀ ਪਤਾ ਹੁੰਦਾ ਮੌਕੇ ਤੇ ਕੀ ਗੱਲ ਬਣ ਜੇ।
ਉਹਦੇ ਦਾ ਬੜਾ ਬੜਾ ਕੰਮ ਹੋਇਆ ਭਰਾ, ਮੈਂ ਤੁਹਾਨੂੰ ਦੱਸਦਾ।
ਹੂੰ
ਸੱਦ ਲਈ ਅਸੀਂ ਉੱਥੇ ਪਾਰਕ ਜਿਹੇ 'ਚ ਤੇ ਆ ਗਈ।
ਹੂੰ
ਪਹਿਲਾਂ ਤਾਂ ਕਿੰਨਾ ਚਿਰ ਅਸੀਂ ਬੈਠੇ ਡੀਕੀ ਗਏ। ਮੈਂ ਤਾਂ ਇਹਨੂੰ ਆਖਿਆ, ਮੈਂ ਕਿਹਾ ਆਉਂਦੀ ਨਹੀਂ, ਕਹਿੰਦਾ ਨਾ ਨਾ ਆਊਗੀ, ਉਹੀ ਗੱਲ ਆ ਗਈ ਭਰਾਵਾ।
ਹੂੰ ਹੂੰ ਹੂੰ
ਤੇ ਬਹਿ ਗਏ ਦੋਨੇ ਨੇ, ਲਾਡੀ ਨੂੰ ਗੱਲ ਨਾ ਉਹਦੇ ਥੁੱਕਣਾ ਲੰਘੇ ਭਰਾਵਾ ਲਾਡੀ ਦੇ।
ਹੂੰ
ਮੈਂ ਕਿਹਾ ਐ ਤੀਵੀਂ ਬਾਜੀ ਕਰਨੀ ਸੌਖੀ ਨਹੀਂ ਮਿੱਤਰਾ, ਹੈਂ।
ਹਾਂ, ਮੂੰਹ ਬਾਹਲੀ ਦੂਰ ਤੋਂ ਮ- ਤੱਕ ਮਾਰਦਾ ਗਾ।
ਹਾਂ ਦੇਖ ਲਾ।
ਹੂੰ
ਤੇ ਉਹਨੂੰ ਮੈਨੂੰ ਕਹਿੰਦਾ ਤੂੰ ਦੱਸ ਯਾਰ।
ਹੂੰ
ਮੈਂ ਭਰਾ ਬਹਿ ਗਿਆ ਉਹਦੇ ਨਾਲ ਐ ਕੁਰਸੀ ਤੇ, ਤੇ ਮੈਂ ਕਿਹਾ ਬਈ ਤੇਰੇ ਨਾਲ ਗੱਲ ਕਰਨੀ ਆ।
ਹੂੰ
ਕਹਿੰਦੀ ਵੀਰੇ ਤੁਸੀਂ ਕੀ ਗੱਲ ਕਰਨੀ ਆ? ਕਹਿੰਦੀ ਇਹ ਪਾਸੇ ਹੋ ਕੇ ਬਹਿ ਗਿਆ, ਤੂੰ ਕੀ ਗੱਲ ਕਰੇਗਾ?
ਹੂੰ ਹੂੰ ਨਾ ਪਾਸੇ ਹੋ ਗਿਆ ਆਪਦੀ ਤੀਵੀਂ ਸੱਦ ਕੇ।
ਮੈਂ ਕਿਹਾ ਇਹ ਗੱਲ ਹੀ ਇਹੋ ਜਿਹੀ ਆ। ਤੇ ਹਾਂ ਆਪ ਐ ਦੂਜੀ ਕੁਰਸੀ ਤੇ ਬਹਿ ਗਿਆ, ਉੱਥੇ ਕੁਰਸੀਆਂ ਜਿਹੀਆਂ ਲੱਗੀਆਂ ਹੋਈਆਂ ਸੀ।
ਅੱਛਾ,
ਤੇ ਮੈਂ ਭਰਾਵਾ ਦੱਸਤੀ ਸਾਰੀ ਗੱਲ। ਹੁਣ ਆਪਾਂ ਨੂੰ ਕਿਹੜਾ ਡਰ ਸੀ, ਮੈਂ ਤਾਂ ਐਂ ਭਰੇ ਖੜਾ ਛੱਡੂ ਯਾਰ ਇਹਦਾ, ਹੈਂ।
ਉਹੀ ਤਾਂ ਗੱਲ ਆ। ਹੋਰ
ਭਰਾਵਾ ਉਹਦਾ ਲੱਗ ਗਈ ਚੀਕਾਂ ਮਾਰਨ ਉੱਥੇ, ਰੂਹ ਪਏ ਬੁਰੇ ਹਾਲ। ਮੈਨੂੰ ਐ ਮੈਂ ਭੈਣ ਦਾ ਕਟਾਊ ਇਹ, ਇੱਥੇ ਪਾਰਕ 'ਚ ਅਗਲਾ ਕੋ ਕੁੜੀ ਛੇੜਤੀ ਇਹਨਾਂ ਨੇ।
ਆਉਣ ਵਾਲਿਆਂ ਨੂੰ ਕਰਨ ਲੱਗੇ
ਤੇ ਹੋਰ ਉਹ ਜਲੂਸ ਹੀ ਕੱਢਤਾ ਹੁਣ ਤਾਂ ਉੱਥੇ, ਹੈਂ।
ਹਾਂ ਤੇ ਜ਼ਿਆਦਾ ਫਿਰ ਇਕੱਠ ਹੋ ਗਿਆ ਹੋਊ।
ਤੇ ਭਰਾ ਮੈਂ ਕਿਹਾ ਵੀ ਤੂੰ ਐ ਨਾ ਕਰ, ਮੈਂ ਕਿਹਾ ਆਰਾਮਦਾਰੀ ਨਾਲ ਗੱਲ ਕਰ।
ਹੂੰ ਹੂੰ
ਕਹਿੰਦੀ ਮੈਂ ਘਰੇ ਵਿਆਹ ਦੀ ਗੱਲ ਕਰੀ ਬੈਠੀ ਆ, ਮੈਂ ਆਪਦੀ ਮਾਸੀ ਨੂੰ ਕਹਤਾ, ਮੈਂ ਆਪਦੀ ਮਾਂ ਨੂੰ, ਭਰਾ ਨੂੰ ਕਹਤਾ।
ਹੂੰ ਅਗਲੇ ਦਾ ਹੁੰਦਾ ਹੀ ਆ ਕਾਰ ਵਿਹਾਰ ਫਿਰ।
ਉਹਦਾ ਉਹ ਕੁੜੀ ਪਤਾ ਕੀ ਗੱਲ ਆ, ਕੁੜੀ ਤਾਂ ਸੋਹਣੀ ਆ, ਬਾਕੀ ਯਾਰ ਅਗਲੀ ਸਟੈਂਡ ਤੇ ਖੜੀ ਸੀ, ਉਹਨੂੰ ਹੁਣ ਪਤਾ ਹੀ ਨਹੀਂ ਸੀ ਜਦੋਂ ਗੱਲ ਦਾ ਵੀ ਗੱਲ ਕੀ ਆ, ਹੈਂ।
ਉਹੀ ਤਾਂ ਗੱਲ ਆ। ਹਾਂ ਵੀ ਉਹਨੂੰ ਤਾਂ ਇੱਕ ਵਾਰ ਆ ਕਿਤੇ ਯਾਰ।
ਹਾਂ ਉਹਦਾ ਭਰਾਵਾ ਕਹਿੰਦੀ ਹੁਣ ਮੈਂ ਘਰੇ ਕਿਵੇਂ ਮੂੰਹ ਦਿਖਾਊਂ, ਮੈਂ ਕੀ ਦੱਸੂ ਆਇਆ ਵੀ ਇਹ ਵਿਆਹ ਹੈ ਵਿਆਹ।
ਹੂੰ ਹੂੰ
ਮੈਂ ਕਿਹਾ ਫਿਰ ਉਹਨੂੰ ਐਂ ਕਹਿ ਕੇ ਟਾਲਿਆ, ਮੈਂ ਕਿਹਾ ਇਹਦੇ ਤਲਾਕ ਦੀ ਗੱਲ ਚੱਲੀ ਜਾਂਦੀ ਆ, ਮੈਂ ਕਿਹਾ ਇਹਦੀ ਘਰਾਂ ਵਾਲੀ ਨਾਲ ਬਣਦੀ ਨਹੀਂ, ਤੇ ਮੈਂ ਕਿਹਾ ਵੀ ਤਲਾਕ ਜਦੋਂ ਹੋ ਗਿਆ ਫਿਰ ਤੇਰੇ ਨਾਲ ਵਿਆਹ।
ਹੂੰ ਹੂੰ ਹੂੰ
ਕਹਿੰਦੀ ਮੈਂ ਮਨਾਏ ਤਾਂ ਪਹਿਲਾਂ ਮਸਾਂ ਸੀ, ਤੇ ਜਦੋਂ ਵਿਆਹ ਦਾ ਪਤਾ ਲੱਗਿਆ ਵੀ ਪਹਿਲਾਂ ਤਲਾਕ ਹੋ ਗਿਆ ਫਿਰ ਥੋੜ੍ਹਾ ਹੀ ਕਰਨਗੇ।
ਹੂੰ ਜੋ ਹਾਂ, ਫਿਰ ਤਾਂ ਆਪ ਨੂੰ ਗੱਲ ਚ ਰੱਸਾ ਪਾਉਣ ਵਾਲੀ ਗੱਲ ਆ।
ਹੂੰ ਤੇ ਮੈਂ ਕਿਹਾ ਭਾਈ ਹੁਣ ਆਪਾਂ ਜਿਹੜੀ ਗੱਲ ਸੀ ਮੈਂ ਕਿਹਾ ਮੈਂ ਤੈਨੂੰ ਦੱਸਤੀ, ਹੁਣ ਤੂੰ ਆਦਾ ਦੇਖ ਲੈ ਹਨਾ।
ਹੂੰ ਉਹ ਤਾਂ ਤੇਰੀ ਮੈਂ ਗੱਲ ਵਿੱਚ ਆ, ਚੱਲ ਭਾਵੇਂ ਨਾ ਹੈ ਬੜਾ ਸੜਿਆ ਬੰਦਾ ਲਾਡੀ, ਮੇਰਾ ਸਾਲਾ ਧੋਖੇਬਾਜ਼ੀ ਆਇਆ ਤਾਂ।
ਹਾਂ ਹਾਂ ਇਹ ਤਾਂ ਆਈਂ ਆ, ਧੋਖੇਬਾਜ਼ ਵੀ ਆ, ਜਨਾਨੀਬਾਜ਼ ਵੀ ਆ।
ਹੈਂ, ਇਹ ਕਿਹੜਾ ਨਵੀਂ ਗੱਲ ਆ ਯਾਰ, ਸਾਡੇ ਲਈ ਤੈਨੂੰ ਪਤਾ ਤਾਂ ਹੈ ਮੇਰਾ ਸਾਲਾ ਭੁੱਖਾ।
ਉਹ ਕਰੇਗਾ ਤਾਂ ਤੂੰ ਗੁੱਸਾ ਹੀ, ਉਹ ਹੈ ਤੁਹਾਡਾ ਲਾਣਾ ਹੀ ਗੰਦਾ ਭੈਣ ਨੇ, ਉਹ ਸਾਰੇ ਇੱਕੋ ਜਿਹੇ।
ਹੂੰ ਓਏ ਓਏ ਕਾਂ ਨੂੰ ਇਹਨੂੰ ਜ਼ਿਆਦੇ ਅੱਗ ਹੜਬਾ ਥੋੜੀ, ਪਤਾ ਨਹੀਂ ਕੀ ਮੇਰਾ ਸਾਲਾ ਭਰਿੰਡਾ ਖਾਂਦਾ ਹੈ।
ਉਹ ਤੂੰ ਕਿਹੜਾ ਹਟਦਾ ਯਾਰ, ਹੈਂ? ਤੂੰ ਤਾਂ ਆਪ ਵੇਖ ਲੈ, ਵਿਆਹਿਆ ਵਰਿਆ ਦਾ ਤੂੰ ਵੀ ਆ, ਗੱਲ ਕਰ ਇੰਨਾ ਕਾ ਵਾ, ਹਾਂ ਤੂੰ ਪੜਦੇ ਨਾ ਚੱਲੀ ਜਾਂਦਾ।
ਓਏ ਲੋਟ ਹੀ ਭਰਾਵਾ ਪਰਦੇ ਛੱਡ ਦੇਣਾ ਆਉਂਦਾ ਹੁੰਦਾ ਨਹੀਂ, ਜਿਹੜੀ ਘਰੇ ਬੈਠੀ ਆ ਉਹ ਰੁੱਸ ਕੇ ਭਾਜੂ, ਚੱਕ ਕੇ ਚੁੰਨੀ ਜਲੂਸ ਨਿਕਲ ਜੂ।
ਹਾਂ ਫਿਰ ਇਹ ਤਾਂ ਉਹਨੇ ਤਾਂ ਜਾਣਾ ਹੀ ਆ ਯਾਰ ਅਗਲੀ ਨੇ, ਜਦੋਂ ਉਹ ਕਹਿੰਦੇ ਹੁੰਦੇ ਆ ਵੀ ਜਦੋਂ ਜਨਾਨੀ ਸਾਰਾ ਕੁਝ ਜਰ ਲੈਂਦੀ ਆ, ਹੈਂ, ਇੱਕ ਸੌਕਣ ਨਹੀਂ ਜਰਦੀ, ਹੈਂ, ਬਸ ਇਹ ਵੱਡੀ ਗੱਲ ਆ।
ਨਵੀਂ ਦਾ ਪਤਾ। ਹੂੰ ਬਸ ਇਹ ਗੱਲ ਵੱਡੀ ਹੁੰਦੀ ਆ।
ਹੈਂ, ਜਾਂ ਯਾਰ ਮੈਂ ਤਾਂ ਐਂ ਨਹੀਂ ਐਡਾ ਤੁਹਾਡੇ ਕੀ ਘਲਾੜੀ ਜਮਾ ਹੀ ਸੀ, ਸਾਰਾ ਕੁਝ ਕੋਲੇ ਆ, ਹੈਂ, ਰਿਸ਼ਤੇ ਹੀ ਪੰਜ ਚਾਰ ਸਾਲ ਨਾ ਕਰਾਉਂਦੇ।
ਬਾਕੀ ਹਰ ਹੂੰ ਉਹ ਯਾਰ ਰਿਸ਼ਤਾ ਮੱਲੋ ਮੱਲੀ ਕਰਾਤਾ, ਤੈਨੂੰ ਪਤਾ ਤਾਂ ਹੈ ਯਾਰ, ਮੇਰੀ ਮਾਸੀ ਜੀ ਨਹੀਂ ਮੰਨੀ, ਧੱਕੇ ਨਾਲ ਕਹਿੰਦੀ ਕਰਾਓ ਕਰਾਓ, ਉਮਰ ਟੱਪ ਜੂਗੇ, ਤੋਂ ਬਾਅਦ ਹੋਣਾ ਨਹੀਂ।
ਉਹ ਮਾਸੀ ਨੇ ਤਾਂ ਕਾਹਲ ਕਰਤੀ, ਭਰਦੇ ਤਾਂ ਹੁਣ ਤੁਸੀਂ ਫਿਰਦੇ ਹੋ, ਹੈਂ, ਹੁਣ ਜੀ ਤਾਂ ਤੁਹਾਡਾ ਬਾਹਰ ਮੂੰਹ ਮਾਰਨ ਨੂੰ ਵੀ ਕਰਦਾ, ਤੇ ਉਧਰੋਂ ਘਰੋਂ ਵੀ ਡਾਂਗਾਂ ਤੋਂ ਡਰਦੇ ਹੋ।
ਹੂੰ ਉਹ ਤੈਨੂੰ ਪਤਾ ਉਹ ਮੂੰਗੀ ਦੀ ਨਾਲ ਯਾਰ ਤੈਨੂੰ ਪਤਾ ਜੀ ਅੱਕ ਜਾਂਦਾ ਰੋਜ਼ ਖਾ ਕੇ।
ਉਹ ਜੀ ਤਾਂ ਕਹਿੰਦਾ ਮੈਂ ਤੈਨੂੰ ਐਂ ਕਹਿਣਾ ਵੀ ਹੁਣ ਮੈਂ ਤਾਂ ਮੈਂ ਤਾਂ ਐਂ ਡਰ ਲੱਗੀ ਜਾਂਦਾ ਵੀ ਮੈਂ ਵਿੱਚ ਪੈ ਕੇ ਗੱਲ ਜੀ ਕਹਿ ਤਾਂ ਦਿੱਤੀ ਉਹਨੂੰ, ਭਾਵੇਂ ਜੇ ਖਾ ਖੂਗੀ ਕੁਛ ਯਾਰ।
ਹੂੰ ਹੂੰ ਖਾਣਾ ਤਾਂ ਇਹਨਾਂ ਨੇ ਕੀ ਹੁੰਦਾ, ਐਵੇਂ ਚਰਿੱਤਰ ਹੁੰਦੇ ਆ ਵਾਧੂ ਦੇ, ਇਹਦਾ ਜਿੰਨਾ ਤੂੰ ਥੱਲੇ ਲੱਗੀ ਜਾਏਗਾ ਉਨਾ ਹੀ ਤੈਨੂੰ ਕੋਡਾ ਕਰੀ ਜਾਂਦੀਆਂ, ਤੀਵੀਂ ਜਾਤ ਹੀ ਇਹੋ ਜਿਹੀ ਹੁੰਦੀ ਆ।
ਹੈਂ, ਉਹ ਗੱਲ ਪਤਾ ਕੀ ਆ, ਜਿਹੜੇ ਹਿਸਾਬ ਨਾਲ ਡੁਸਕਦੀ ਸੀ ਉਹ, ਮੈਨੂੰ ਐਂ ਡਰ ਲੱਗਦਾ ਵੀ ਉਹ ਪਤਾ ਹੀ ਨਹੀਂ ਹੁੰਦਾ ਨਾ, ਉਮਰ ਹੀ ਇਹੋ ਜਿਹੀ ਹੁੰਦੀ ਆ, ਇਹ ਸਟੈਪ ਚੱਕ ਜੇ ਭਾਵੇਂ ਦਾ ਮੈਂ ਉਹੀ ਫਸ ਜਾਂ ਵਿੱਚ, ਕਰੇ ਕੋਈ ਭਰੇ ਕੋਈ।
ਉਹ ਪਖੰਡ ਆ ਉਹ। ਫਿਰ ਤੂੰ ਗਾਹਾਂ ਦਾ ਦੇਖ ਕੇ ਜਾਣਾ ਸੀਗਾ ਫਿਰ ਯਾਰ ਤੂੰ, ਮੈਂ ਤਾਂ ਹੀ ਟਲਿਆ ਸੀ, ਮੈਨੂੰ ਪਤਾ ਸੀਗਾ ਮਾਂ ਭੈਣ ਦਾ ਯਾਰ ਤੇ ਕੁੱਟ ਪਵਾਊ।
ਹਾਂ ਉਹ ਫਿਰ ਇੱਥੋਂ ਮੈਂ ਤਾਂ ਆਇਆ ਯਾਰ, ਮੈਂ ਤਾਂ ਉਹ ਜਵਾਕੜੀ ਬੰਨੀ ਦੇਖ ਕੇ ਤਰਸ ਆਉਂਦਾ ਵੀ ਉਹ ਰੁੱਲ ਜੂਗੀ, ਮੈਂ ਤਾਂ ਤਾਂ ਲਿਹਾਜ਼ ਜਾ ਵੜਿਆ ਯਾਰ ਵੀ ਜੇ ਇੱਥੇ ਘਰੇ ਪਤਾ ਲੱਗ ਗਿਆ ਕੀ ਆ ਸੰਭਲ ਜੇ, ਪਰ ਮੈਨੂੰ ਲੱਗਦਾ ਨਹੀਂ ਸੰਭਲੂ ਇਹ।
ਨਹੀਂ ਇਹ ਇਹਦੇ ਤੇ ਆਪਦੀ ਮਾਰਨੇ ਪੈਣਗੇ ਠੇਡੇ ਚਾਰ ਯਾਰ, ਬਾਹਰ ਕੱਢਣੋਂ ਹਟਾ ਦਿੰਦੇ, ਅੰਦਰ ਤਾੜ ਦਿੰਦੇ ਆ, ਜਿਵੇਂ ਆਪਣਾ ਮਨੁੱਖਤਾ ਦੀ ਸੇਵਾ ਦੇ ਤਾੜੀ ਬੈਠੇ।
ਸਾਰੇ ਰਾਹ ਹੀ ਕਰਦਾ ਆ ਉਹ ਯਾਰ, ਉਹ ਰੋਂਦੀ ਦੇਖ ਕੇ ਮੇਰਾ ਮੂਡ ਆਫ ਹੋ ਗਿਆ, ਮੇਰੀ ਭੁੱਖ ਮਰ ਗਈ, ਭਾਵੇਂ ਦਾ ਜਿਵੇਂ ਰੋਮੀ ਜੂਲੀਅਟ ਵਾਲਾ ਪਿਆਰ ਹੁੰਦਾ ਐਂ ਕਰਦਾ।
ਹੂੰ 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 ਉਹ ਸਾਰੇ ਹੀ ਰੋਂਦੇ ਆ, ਉਹ ਦੇਖਿਆ ਮੈਂ ਲਾ ਬੰਦੇ ਬੁੜੀਆਂ, ਐਂ ਥੋੜਾ ਹੁੰਦਾ ਯਾਰ।
ਉਹ ਰੋਂਦੇ ਤਾਂ ਐ ਆ ਕਿੱਥੇ ਦਾ ਯਾਰ, ਹੁਣ ਤੇਲ ਪਾਣੀ ਬਦਲਿਆ ਜਾਂਦਾ ਬੰਦੇ ਦਾ ਯਾਰ।
ਟਾਈਮ ਕਿੰਨਾ ਹੋ ਗਿਆ ਯਾਰ, ਨਹਾ ਲਈਏ। ਆ ਫੋਨ ਜੀ ਇਹੋ ਜਿਹੀ ਚੀਜ਼ ਬਣਾਤੀ, ਜਦੋਂ ਦੇਖਣ ਲੱਗ ਜਾਣਾ ਇਹਨੂੰ ਟਾਈਮ ਦਾ ਪਤਾ ਹੀ ਨਹੀਂ ਲੱਗਦਾ। ਲੈ ਦੇਖ ਲੈ, ਇੱਕ ਵੱਜ ਗਿਆ। ਚਲ ਹੋ ਜਾਊਗਾ ਚਾਰਜ, ਫਿਰ ਆ ਕੇ ਫਿਰ ਦੇਖਦੇ ਆ। ਇੱਦਾਂ ਛੁੱਟੀ ਹੁੰਦੀ ਆ, ਹੁਣ ਦਾ ਹੀ ਕੰਮ ਰਹਿ ਗਿਆ।
ਕਿਹਦਾ ਫੋਨ ਆਈ ਜਾਂਦਾ? ਕੱਟਿਆ ਵੀ ਗਿਆ। ਆਪ ਕਿੱਧਰ ਵਗ ਗਏ ਫੋਨ ਲਾ ਕੇ ਚਾਰਜ? ਫੇਰ ਆ ਗਿਆ। ਹੈਲੋ, ਹਾਂਜੀ, ਕੌਣ? ਫੋਨ ਕੱਟਤਾ। ਕੁੜੀ ਦਾ ਫੋਨ ਕਿਹਦਾ ਸੀ? ਪਾਸਵਰਡ ਲਾ ਰੱਖਿਆ ਹੁਣ। ਆਪ ਕਿੱਧਰ ਗਏ? ਮੇਰੀ ਗੱਲ ਵੀ ਨਹੀਂ ਸੁਣੀ, ਅੱਗੋਂ ਫੋਨ ਕੱਟਤਾ। ਕੌਣ ਸੀ? ਮੈਨੂੰ ਤਾਂ ਪਹਿਲਾਂ ਹੀ ਸ਼ੱਕ ਸੀ।
ਆਹ ਫੋਨ ਫੋਨ ਜਾ ਯਾਰ, ਹੈਂ ਤੌਲੀਆ ਜਾ ਇੱਥੇ ਹੀ ਭੁੱਲ। ਕੀ ਹੋ ਗਿਆ?
ਮੈਨੂੰ ਐਂ ਦੱਸੋ, ਆ ਕੁੜੀ ਦਾ ਫੋਨ ਆਇਆ ਸੀਗਾ, ਕੌਣ ਸੀ ਉਹ ਕੁੜੀ?
ਕੁੜੀ ਦਾ ਫੋਨ ਮੇਰੇ ਫੋਨ ਤੇ?
ਹਾਂ, ਦੱਸੋ ਕੌਣ ਸੀ? ਨੰਬਰ ਵੀ ਸੇਵ ਸੀ।
ਖੜ ਜਾ ਇੱਕ ਮਿੰਟ, ਦੇਖ ਤਾਂ ਲੈਣ ਦੇ ਮੈਨੂੰ, ਕਿਹਦਾ ਫੋਨ ਆ ਗਿਆ?
ਕੰਮ ਤੋਂ ਹੋਊਗਾ ਕਿਸੇ ਦਾ।
ਅੱਛਾ, ਮੇਰੀ ਗੱਲ ਵੀ ਨਹੀਂ ਸੁਣੀ, ਅੱਗੋਂ ਫੋਨ ਕੱਟਤਾ।
ਹੁਣ ਮੈਨੂੰ ਕੀ ਪਤਾ ਕੀ ਕਹਿੰਦੀ ਸੀ, ਬੋਲੀ ਤਾਂ ਹੋਊਗਾ।
ਚਲੋ ਫੋਨ ਲਾਓ ਫਿਰ।
ਉਹ ਲਾ ਲੂ, ਅਗਲੇ ਨੂੰ ਕੰਮ ਹੋਊਗਾ ਆਪੇ ਲਾ ਲੂਗਾ, ਆਪਾਂ ਫੋਨ ਲਾ ਕੇ ਕੀ ਲੈਣਾਗਾ।
ਕਿਉਂ, ਕੰਮ ਹੋਊਗਾ ਅਗਲੀ ਤਾਂ ਹੀ ਫੋਨ ਲਾਈ ਜਾਂਦੀ ਹੋਊਗੀ। ਹੈ ਕੌਣ, ਤੁਹਾਨੂੰ ਪਤਾ ਹੀ ਹੋਊ, ਆਫਿਸ 'ਚ ਹੋਊ ਕੁੜੀ ਨਾਲ ਕੋਈ।
ਹਾਂ, ਆਫਿਸ 'ਚ ਹੀ ਆ ਕੋਈ।
ਹਾਂ ਫਿਰ ਚਲੋ ਚੰਗਾ, ਕਾਲ ਲਾਓ ਫਿਰ।
ਫਿਰ ਕੀ ਹੋ ਜੂਗਾ ਫੋਨ ਲਾ ਕੇ?
ਪਤਾ ਤਾਂ ਲੱਗੂ ਹੈ ਕੌਣ।
ਇੱਕ ਮਿੰਟ ਖੜ ਜਾ।
ਕੀ ਹੋ ਗਿਆ?
ਕੁਛ ਨਹੀਂ ਬੇਬੇ, ਫੋਨ ਆਇਆ ਸੀ ਕੰਮ ਤੋਂ ਤੇ ਇਹਨੇ ਚੱਕ ਲਿਆ।
ਮੰਮੀ ਕੰਮ ਤੋਂ ਕਿਉਂ ਫੋਨ ਆਇਆ? ਕੁੜੀ ਦਾ ਫੋਨ ਆਇਆ ਸੀ, ਜੇ ਅੱਗੋਂ ਮੈਂ ਫੋਨ ਚੱਕ ਲਿਆ ਤਾਂ ਅੱਗੋਂ ਕੱਟਤਾ।
ਕੱਟ ਕਿਉਂ ਦਿੱਤਾ?
ਤੂੰ ਦੁਬਾਰੇ ਲਾ ਕੇ ਦੇਖ ਲੈ ਕੌਣ ਹੈ।
ਕੰਮ ਤੋਂ ਹੀ ਆਇਆ ਬੇਬੇ, ਹੁਣ ਕੌਣ ਦਾ ਕੀ ਮੈਨੂੰ ਪਤਾ ਨਹੀਂ, ਉੱਥੇ ਕੰਮ ਕਰਦਾ ਮੈਂ ਹੁਣ। ਹੈਲੋ, ਵਿਅਸਤ ਕਰਤਾ ਹੁਣ। ਚੱਲ ਕੋਈ ਨਾ, ਫਿਰ ਕਰ ਲਾਂਗੇ ਗੱਲ।
ਤੂੰ ਫੋਨ ਲਾ ਕੇ ਦੇਖ ਲੈ, ਪਤਾ ਲੱਗ ਜੂ ਕੌਣ ਆ, ਨਾਲੇ ਇਹਦਾ ਸ਼ੱਕ ਨਿਕਲ ਜੂਗਾ।
ਉਹ ਬੇਬੇ, ਸ਼ੱਕ ਵਾਲੀ ਕਿਹੜੀ ਗੱਲ ਹੈ, ਜਦੋਂ ਤੁਹਾਨੂੰ ਦੱਸੀ ਹੈ ਨਾ ਆਫਿਸ ਚੋਂ ਫੋਨ ਆਇਆ ਸੀ, ਕੋਈ ਕੰਮ ਹੋਊਗਾ ਉਹਨੂੰ।
ਕੰਮ ਹੋਊਗਾ, ਉਹਨਾਂ ਨੂੰ ਐ ਵੀ ਪਤਾ ਵੀ ਤੁਸੀਂ ਵਿਆਹੇ ਹੋਏ ਹੋ, ਮੈਂ ਫੋਨ ਚੱਕ ਲਿਆ ਫਿਰ ਕੀ ਹੁੰਦਾ ਸੀ? ਮੇਰੇ ਨਾਲ ਵੀ ਗੱਲ ਕਰ ਸਕਦੀ ਸੀ, ਕਿਉਂ ਨਹੀਂ ਕੀਤੀ?
ਤੂੰ ਕਿਉਂ ਕਿਉਂ ਚੱਕਿਆ ਮੇਰਾ ਫੋਨ? ਤੈਨੂੰ ਪਤਾ ਨਹੀਂਗਾ ਵੀ ਫੋਨ ਆਈ ਜਾਂਦੇ ਰਹਿੰਦੇ, ਤੂੰ ਐ ਹਰੇਕ ਦਾ ਫੋਨ ਚੱਕ ਲਈ, ਕਿਸੇ ਬੰਦੇ ਦਾ ਫੋਨ ਦਾ ਫੇਰ।
ਤੇ ਫਿਰ ਕੀ ਹੁੰਦਾ?
ਲੈ ਫੇਰ ਦੱਸ ਕੀ ਹੋ ਗਿਆ ਜੇ ਚੱਕ ਲਿਆ ਫੋਨ?
ਉਹ ਨਾ ਬੇਬੇ, ਮੇਰੀ ਗੱਲ ਸੁਣ ਲੈ, ਇਹਨੂੰ ਸਮਝਾ ਦੇ ਮੇਰੇ ਫੋਨ ਨੂੰ ਹੱਥ ਨਾ ਲਾਵੇ। ਅੱਜ ਤਾਂ ਮੈਂ ਦਿੱਤਾ ਤੈਨੂੰ ਬਖਸ਼, ਨਹੀਂ ਫਿਰ ਮੇਥੋਂ ਬੁਰਾ ਕੋਈ ਨਹੀਂ ਹੋਣਾ।
ਅੱਛਾ ਮੰਮੀ, ਬਾਜ਼ਾਰ ਵੀ ਮੈਂ ਤੇਰੇ ਨਾਲ ਨੀ ਜਾ ਸਕਦਾ, ਬਹਿ ਕੇ ਗੱਲਾਂ ਵੀ ਨੀ ਤੇਰੇ ਨਾਲ ਮੈਂ ਕਰ ਸਕਦਾ, ਹੁਣ ਤੂੰ ਮੇਰੇ ਫੋਨ ਨੂੰ ਵੀ ਹੱਥ ਨਾ ਲਾ, ਫਿਰ ਇਹ ਗੱਲਾਂ ਕਿੱਧਰ ਜਾਂਦੀਆਂ? ਸਿੱਧਾ ਹੀ ਸ਼ੱਕ ਹੁੰਦਾ ਫਿਰ।
ਨਾ ਕੀ ਕਿੱਧਰ ਜਾਂਦੇ? ਜੋ ਮੈਂ ਦੱਸੀ ਹੈ ਨਾ, ਸ਼ੱਕ ਵਾਲੀ ਕਿਹੜੀ ਗੱਲ ਹੈ? ਮੈਂ ਦੱਸੀ ਹੈ ਨਾ ਵੀ ਹਾਂ ਕੁੜੀ ਦਾ ਕੁੜੀ ਦਾ ਫੋਨ ਸੀ, ਮੇਰੇ ਨਾਲ ਕੰਮ ਕਰਦੀ ਆ, ਉਹਦਾ ਫੋਨ ਆਇਆ ਸੀਗਾ, ਕੁਛ ਪੁੱਛਦੀ ਹੋਊਗੀ।
ਫਿਰ ਚੰਗਾ। ਹਾਂ, ਅੱਗੇ ਤਾਂ ਕਦੇ ਆਇਆ ਨਹੀਂ, ਅੱਗੇ ਤਾਂ ਕਦੇ ਆਇਆ ਨਹੀਂ।
ਨਹੀਂ, ਉਹਨੂੰ ਜੇ ਕੋਈ ਗੱਲ, ਚੁੱਪ ਕਰ ਜਾ।
ਉਹ ਤੇਰੇ ਸਾਹਮਣੇ ਦੁਬਾਰੇ ਫੋਨ ਵੀ ਲਾਇਆ, ਮੈਂ ਉਹਨਾਂ ਨਾਲ ਗੱਲ ਕੀਤੀ ਹੈਗੀ, ਉਹਨੇ ਕੱਟਤਾ ਉਰੋਂ।
ਜੇ ਉਹਨੂੰ, ਮੇਰੀ ਗੱਲ ਸੁਣ ਲੈ, ਜੇ ਉਹਨੂੰ ਕੋਈ ਕੰਮ ਸੀਗਾ ਤਾਂ ਦੱਸ ਦਿੰਦੀ, ਗੱਲ ਤਾਂ ਕਰ ਲੈਂਦੀ।
ਇਹਨੂੰ ਕੀ ਦੱਸਦੀ, ਇਹਨੂੰ ਬੁੱਝ ਨੂੰ ਕੀ ਪਤਾ ਗਾ ਮੇਰੇ ਕੰਮ ਦਾ?
ਹਾਂ, ਮੈਨੂੰ ਕੀ ਪਤਾ।
ਨਾ ਕੀ ਕਰ ਦਿੰਦੀ ਹੱਲ ਤੂੰ ਦਾ ਕੰਮ ਦਾ?
ਨਾ ਮੇਰੇ ਨਾਲ ਗੱਲ ਤਾਂ ਕਰ ਹੀ ਸਕਦੀ ਸੀ, ਨਾਲ ਦੀ ਨਾਲ ਹੀ ਫੋਨ ਕਰਤਾ ਹੈਲੋ ਸੁਣ ਕੇ।
ਕਰ ਸਕਦੀ ਸੀ ਨਾਲ ਨਾ ਕਰ। ਬੰਦਿਆਂ ਕੋਈ ਗੱਲ ਸੁਣ ਲੈ ਮੇਰੀ, ਮੇਰੇ ਫੋਨ ਨੂੰ ਨਾ ਹੱਥ ਲਾ ਲਈ, ਠੀਕ ਹੈ ਨਾ? ਅੱਬਲ ਮੈਂ ਤਾਂ ਮੈਂ ਨਾਲ ਹੀ ਲੈ ਕੇ ਜਾਣਾ, ਗਾਣੇ ਗੁਣੇ ਸੁਣ ਲੂੰਗਾ ਉੱਥੇ।
ਮੰਮੀ ਮੈਂ ਦੱਸਤਾ, ਦਿਨੋਂ ਦਿਨ ਇਹ ਵਿਗੜਦਾ ਹੀ ਜਾਂਦਾ, ਫਿਰ ਮੈਂ ਆਪਦੇ ਪੇਕੇ ਦੱਸੂਗੀ ਫਿਰ ਇਹ ਗੱਲਾਂ ਰਹੀਆਂ ਤਾਂ।
ਹੁਣ ਮੈਂ ਦੱਸ ਕੀ ਕਰ ਸਕਦੀ ਆ? ਹੁਣ ਫੋਨ ਕਿਸੇ ਦਾ ਆਇਆ, ਮੈਨੂੰ ਕਿਹੜਾ ਪਤਾ ਹੈਗਾ? ਜਾਂ ਮੈਨੂੰ ਦੱਸਦਾ ਹੋਵੇ ਫੇਰ ਤਾਂ ਮੈਨੂੰ ਤੂੰ ਕਹੇ।
ਅੱਛਾ, ਮੇਰੇ ਫੋਨ ਨੂੰ ਵੀ ਹੱਥ ਨਾ ਲਾ, ਕਿਉਂ?
ਤੁਸੀਂ ਤਾਂ ਨਾ ਦੋਨੇ ਜਣੇ ਇੱਕੋ ਜਿਹੇ ਹੋਗੇ, ਝੱਜੂ ਪਾ ਲੈਂਦੇ ਹੋਗੇ, ਨਾ ਤਾਂ ਤੂੰ ਸੁਣਦੀ ਤੇ ਨਾ ਸੁਣਦਾ ਉਹ ਗੱਲ ਕਿਸੇ ਦੀ।
ਨਾ ਕੀ ਇੱਕੋ ਜਿਹੇ ਹੋ ਗਏ ਮਾਂ? ਆਪਦੀਆਂ ਪੁੱਤ ਦੀਆਂ ਗਲਤੀਆਂ ਤੁਹਾਨੂੰ ਦੀਂਦੀਆਂ ਨਹੀਂ, ਮੈਂ ਦਿਸ ਜੰਨੀ ਬਸ ਤੁਹਾਨੂੰ।
ਲੈ ਉਹਦੀਆਂ ਗਲਤੀਆਂ ਨਹੀਂ ਦਿੰਦੀਆਂ, ਹੁਣ ਮੈਂ ਬਾਰੀ-ਬਾਰੀ ਲੜੀ ਚੱਲਾਂ ਉਹਦੇ ਨਾਲ? ਜੇ ਕੋਈ ਗੱਲ ਹੋਊਗੀ ਪਤਾ ਲੱਗ ਜੂਗਾ।
ਮੰਮੀ ਕਦੋਂ ਪਤਾ ਲੱਗੂਗਾ? ਜਦੋਂ ਘਰ ਪੱਟਿਆ ਗਿਆ ਸਾਡਾ।
ਘਰ ਪੱਟਿਆ ਗਿਆ। ਤੂੰ ਤਾਂ ਆਪ ਕਲੇਸ਼ ਨਹੀਂ ਛੱਡਦੀਗੀ, ਹਰ ਵਕਤ ਕਲੇਸ਼ ਭਾਲਦੀ ਆ ਤੂੰ ਵੀ।
ਮੈਂ ਬਿਨਾਂ ਗੱਲੋਂ ਕਲੇਸ਼ ਕਰਦੀ ਨਹੀਂ ਮਾਂ, ਜੇ ਕੋਈ ਗੱਲ ਹੁੰਦੀ ਹੈ ਫੇਰ ਹੀ ਕਲੇਸ਼ ਕਰਦੀ ਆ। ਹੁਣ ਤੁਹਾਡੇ ਸਾਹਮਣੇ ਫੋਨ ਆਇਆ ਸੀਗਾ, ਆਇਆ ਕਿਸੇ ਗੱਲ ਤੇ? ਫੋਨ ਲੈ ਕੇ ਉਹ ਵਗ ਗਿਆ।
ਤੈਨੂੰ ਕੀ ਪਤਾ ਫੋਨ ਕਿਹਦਾ ਗਾ? ਹੋ ਸਕਦਾ ਕੋਈ ਸੱਚੀ ਉਹਦੇ ਕੰਮ ਵਾਲੇ ਦਾ ਹੋਵੇ।
ਕੋਈ ਗੱਲ ਨਹੀਂ, ਠੀਕ ਹੈ, ਜੇ ਆਹੀ ਗੱਲਾਂ ਚੱਲਦੀਆਂ ਰਹੀਆਂ ਨਾ, ਮੈਂ ਦੱਸਤਾ, ਮੈਂ ਕੁੜੀ ਚੱਕ ਕੇ ਪੇਕੇ ਵਗ ਜੂੰਗੀ, ਫਿਰ ਬੈਠੇ ਰਹੋ ਮਾਂ ਪੁੱਤ ਇੱਥੇ।
ਵਗ ਜੂਗੀ ਪੇਕੇ, ਸਾਰਾ ਦਿਨ ਕਲੇਸ਼ ਨਹੀਂ ਨਿਬੜਨ ਦਿੰਦੀ ਗੀ, ਜਿਉਂ ਲੱਗਦੀ ਹੈ ਬੋਲਣ, ਜਿਉਂ ਲੱਗਦੀ ਹੈ ਬੋਲਣ।
ਇਹਨਾਂ ਦਾ ਵੀ ਕੋਈ ਹਾਲ ਨੀ।
ਕੁਲਦੀਪ ਪੁੱਤ
ਚੂਹਾ ਫਸਿਆ ਕਿ ਫਸਿਆ ਨਹੀਂ? ਬੜਾ ਵੱਡਾ ਚੂਹਾ ਇਹ ਵੀ ਨਹੀਂ।
ਘਰੇ ਹੀ ਹੈ।
ਉਹ ਕਿਵੇਂ ਮਾਮੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਹੋ ਠੀਕ ਹੈ?
ਹੋ ਠੀਕ ਆ, ਹਾਂ ਤੁਸੀਂ ਦੱਸੋ।
ਠੀਕ ਹੈ ਪੁੱਤ, ਕੱਢ ਲਈ ਕਣਕ ਹੈ?
ਹਾਂ, ਕਣਕ ਵਧੀਆ ਹੋ ਗਈ ਐਤਕੀ।
ਚੱਲ ਵਧੀਆ ਪੁੱਤ, ਹੁਣ ਸਾਂਭ ਦੇ, ਤੈਨੂੰ ਪਤਾ ਬੱਦਲ ਬੋਲੇ ਦਾ ਪਤਾ ਨਹੀਂ, ਉਹਦੀ ਕਣੀਆਂ ਹੀ ਆ ਜਾਂਦੀਆਂ ਚੜ ਕੇ।
ਹੂੰ ਬਸ ਸਾਂਭਣ ਦੀ ਤਿਆਰੀ ਜੀ ਕਰਦਾ। ਆਉਂਦਾ ਲਿਆ ਵਾਲਾ ਮੁੰਡਾ, ਉਹਦੇ ਪਵਾ ਕੇ ਆਇਆ ਸੀ ਢੋਲਾਂ 'ਚ ਕਣਕ ਮੈਂ।
ਤੇ ਹੋ ਅੱਛਾ
ਉਹ ਕਹਿੰਦਾ ਬਸ ਲੱਗ ਜਾਂਦੇ ਆ ਤੇ ਸੱਟ ਦਿੰਦੇ ਆ ਵੀ ਅੰਦਰ ਆਪਾਂ।
ਚੱਲ ਠੀਕ ਹੈ। ਤੇ ਉਧਰ ਠੀਕ ਹੈ ਤੇਰੇ ਚਾਚੇ ਕੇ?
ਪਤਾ ਨਹੀਂ ਮੰਮੀ, ਪਹਿਲਾਂ ਤਾਂ ਆਊ ਜਾਂਦੇ ਸੀ, ਹੁਣ ਤਾਂ ਉਹ ਵੀ ਆਉਣੋਂ ਹਟ ਗਏ।
ਬੇ ਪੁੱਤ ਆਈ ਐ, ਸ਼ਰੀਕ ਕਿਹਦੇ ਮਿੱਤ ਬਣਦੇ ਹੁੰਦੇ ਐ।
ਹਾਂ, ਇਹ ਕੌਣ ਬਾਂਹ ਫੜਦਾ ਮੌਕੇ ਤੇ।
ਹਾਂ, ਮੈਂ ਤਾਂ ਪੁੱਤ ਤੇਰੇ ਕੋਲੇ ਆਈ ਆਈ ਸੀ, ਤੈਨੂੰ ਰਿਸ਼ਤਾ ਕਰਾਉਣੀ ਆ ਮੈਂ ਤਾਂ।
ਅ- ਹੂੰ ਅੱਛਾ, ਕਿੱਥੋਂ?
ਹਾਂ, ਮੇਰੀ ਭਾਣਜੀ ਐ, ਵਧੀਆ ਪੜ੍ਹੀ ਲਿਖੀ ਕੁੜੀ ਐ ਤੇ ਵਧੀਆ ਪਰਿਵਾਰ ਐ, ਨਰਮ ਐ,
ਹੂੰ ਅੱਛਾ, ਕੀ ਕਰਦੀ ਹੈ, ਪੜ੍ਹੀ ਆ?
ਪੜ੍ਹਦੀ ਐ, ਹਟ ਗਈ ਹੁਣ ਤਾਂ ਪੜ੍ਹਨੋਂ।
ਅੱਛਾ। ਹੂੰ
ਤੇ ਮੈਂ ਜਾ ਕੇ ਆਈ ਸੀ, ਮੈਂ ਆਖਿਆ ਚੱਲ ਉਹ ਤਾਂ ਅੱਗੇ ਪੜਾਉਣ ਨੂੰ ਕਹਿੰਦੇ ਸੀ, ਮੈਂ ਆਖਿਆ ਚੱਲ ਤੂੰ ਹੁਣ ਵਿਆਹੁਣ ਵਾਲੀ ਹੈਗੀ ਆ, ਵਿਆਹ ਕਰ ਦੇ।
ਹੂੰ
ਮੈਂ ਕਿਹਾ ਮੇਰੀ ਨਿਗਾਹ 'ਚ ਮੁੰਡਾ ਹੈ, ਮੈਂ ਕਿਹਾ ਮੈਂ ਉਹਨੂੰ ਕਿਹਾ ਉਹਦੀ ਮਾਂ ਨੂੰ, ਤੇ ਉਹ ਕਹਿੰਦੀ ਚੱਲ ਕੋਈ ਨਾ, ਜੇ ਵਧੀਆ ਰਿਸ਼ਤਾ ਹੈ ਤਾਂ ਕਰ ਦਾਂਗੇ ਭੈਣੇ।
ਅੱਛਾ। ਹੂੰ ਦੇਖ ਲੈ ਮੰਮੀ, ਤੇਰੀ ਤਸੱਲੀ ਚਾਹੀਦੀ ਆਪਾਂ ਨੂੰ ਤਾਂ।
ਪੁੱਤ ਜਦੋਂ ਆਪਦੀ ਰਿਸ਼ਤੇਦਾਰੀ 'ਚ ਹੈ, ਉਹ ਕਿਹੜਾ ਮੈਂ ਬਗਾਨੇ ਥਾਂ ਕਰਾਉਣੀ ਐ, ਤੇ ਨਾਲੇ ਤੂੰ ਵੀ ਆਪਦਾ ਹੀ ਐ।
ਹੂੰ ਹਾਂ, ਇਹ ਤਾਂ ਹੈ, ਤੂੰ ਕਿਹੜਾ ਖਰਮਾੜਾ ਕਰਾਏਂਗੀ।
ਹਾਂ, ਆਈ ਮੈਂ ਸੋਚਿਆ ਪੁੱਤ ਜੇ ਤੇਰੇ ਮਾਂ ਪਿਓ ਹੁੰਦੇ ਤਾਂ ਹੋਰ ਗੱਲ ਸੀ, ਮਾਂ ਦਾ ਤਾਂ ਸੌ ਢਿੱਡ ਮੱਚਦਾ, ਹੁਣ ਕੱਲਾ ਕਰਾ ਹੈਗਾ ਤੂੰ, ਤੇ ਖੇਤ ਬਣੀ ਹੋਵੇਗਾ ਕਿ ਚੁੱਲ੍ਹੇ ਚੌਂਕੇ ਕਨੀ ਹੋਵੇਗਾ?
ਹੂੰ ਇਹ ਤਾਂ ਹੈ, ਬਸ ਆਹੀ ਤਾਂ ਔਖਾ ਹੈਗਾ। ਜੇ ਇੱਥੋਂ ਖੇਤ ਨੂੰ ਵਗ ਜਾਣਾ ਤਾਂ ਪਸ਼ੂ ਭੁੱਖੇ ਮਰਨ ਨੂੰ ਕਰਦੇ ਆ, ਜੇ ਇੱਥੇ ਫਿਰਦੇ ਰਹਿੰਦੇ ਆ ਤਾਂ ਮੇਰੇ ਸਾਲ ਦਾ ਖੇਤ ਦਾ ਨਹੀਂ ਕੋਈ ਹੈਗਾ ਬਾਲੀ ਵਾਰਸ।
ਤਾਂ ਹੀ ਤਾਂ ਪੁੱਤ ਤੈਨੂੰ ਮੈਂ ਕਹਿੰਦੀ ਆ ਵੀ ਆਪਦਾ ਘਰ ਬੰਨ ਲੈ, ਤੈਨੂੰ ਘਰ ਦਾ ਫਿਕਰ ਤਾਂ ਨਹੀਂ ਰਹੂਗਾ ਫਿਰ।
ਉਹੀ ਤਾਂ ਗੱਲ ਆ ਮੰਮੀ, ਚੱਲ ਹਜੇ ਇਕੱਲੇ ਦਾ ਤਾਂ ਫਿਰ ਵੀ ਸਰੀ ਜਾਂਦਾ, ਉਹ ਬਾਵਾ ਬਾਪੂ ਵਰਗੇ ਭੈਣ ਦਾ ਕਰਕੇ ਬੰਨ ਸੁੱਬ ਨਹੀਂ, ਉਹ ਵੀ ਲੌਂਕਦੀ ਫਿਰਦੀ ਵਿਚਾਰੀ ਇੱਥੇ।
ਪੁੱਤ ਚੱਲ ਆ ਤਾਂ ਬਾਲਾ ਵਧੀਆ ਕਰ ਗਏ, ਤੇ ਬਾਕੀ ਗੱਲ ਮੈਂ ਤੈਨੂੰ ਐਂ ਕਹਿੰਦੀ ਆ, ਤੂੰ ਤੇਰੀ ਭੈਣ ਨਾਲ ਤਾਂ ਗੱਲ ਕਰ ਲਈ।
ਹਾਂ, ਫਿਰ ਉਹਦੀ ਤਾਂ ਗੱਲ ਕਰਨੀ ਪਊਗੀ ਹੁਣ, ਉਹਦੇ ਬਿਨਾਂ ਤਾਂ ਹੱਲ ਹੋਣਾ ਵੀ ਨਹੀਂ ਕੋਈ, ਸਹਿਮਤੀ ਚਾਹੀਦੀ ਆ ਉਹਦੀ ਵੀ।
ਹਾਂ, ਤੂੰ ਰਾਏ ਕਰ ਲਈ ਤੇ ਦੋਨੇ ਭੈਣ ਭਰਾ ਵਗ ਚੱਲਿਓ, ਜੇ ਭਾਈ ਕਿਸੇ ਨੂੰ ਹੋਰ ਲਿਜਾਣਾ ਉਹ ਤੇਰੀ ਮਰਜ਼ੀ ਐ, ਤੇ ਮੈਂ ਕੁੜੀ ਦਿਖਾ ਦੂੰਗੀ ਤੁਹਾਨੂੰ।
ਬਸ ਪ੍ਰਾਹੁਣਾ ਚੱਲ ਵੜੂ, ਹੋਰ ਤਾਂ ਕਿਹਨੇ ਜਾਣਾ। ਮੈਂ ਫੋਨ ਲਾ ਹੀ ਲੈਣਾ ਮਨਿੰਦਰ ਨੂੰ ਫਿਰ।
ਹਾਂ ਚੱਲ ਲਾ ਲਾ ਪੁੱਤ, ਚੱਲ ਮੈਨੂੰ ਵੀ ਪਤਾ ਲੱਗ ਜੂ ਫਿਰ।
ਉਹੀ ਤਾਂ ਗੱਲ ਆ। ਉਹ ਤੂੰ ਲੈ ਚਾਹ ਤਾਂ ਨਹੀਂ ਪੀਣੀ?
ਨਹੀਂ ਪੁੱਤ ਕੋਈ ਗੱਲ ਨਹੀਂ, ਚਾਹ ਪੀਣੀ ਹੋਈ ਮੈਂ ਆਪੇ ਬਣਾ ਲੂੰਗੀ।
ਕੁੜੀ ਤਸੱਲੀ ਵਾਲੀ ਹੋਵੇ ਮਾਮੀ ਬਸ, ਕਿਉਂ ਆਪਣੇ ਤੈਨੂੰ ਪਤਾ ਤਾਂ ਹੈਗਾ ਵੀ ਕੋਈ।
ਪੁੱਤ ਤੂੰ ਇਹ ਮੇਰੇ ਤੇ ਛੱਡ ਦੇ, ਕੋਈ ਮੈਂ ਮਾੜੇ ਥਾਂ ਥੋੜਾ ਤੈਨੂੰ ਡੋਬੂੰਗੀ।
ਹੈਲੋ, ਠੀਕ ਆ ਬਾਈ, ਸਤਿ ਸ਼੍ਰੀ ਅਕਾਲ। ਹੋ ਠੀਕ ਹੋ?
ਹਾਂ ਹਾਂ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਕੁਲਦੀਪ ਠੀਕ ਆ ਸਾਰੇ?
ਹਾਂ ਹਾਂ ਬਾਈ, ਵਧੀਆ ਵਧੀਆ। ਭੈਣ ਨਾਲ ਗੱਲ ਕਰਨੀ ਸੀ ਬਾਈ।
ਕਰਵਾ ਦਿੰਦਾ ਗੱਲ ਤਾਂ ਕਰਵਾ ਦਿੰਦਾ, ਘਰੇ ਸੀਗਾ ਮੈਂ ਵੀ ਅੱਜ। ਹੋਰ ਕਿਵੇਂ ਯਾਦ ਕੀਤਾ?
ਅੱਛਾ, ਉਹ ਬਸ ਗੱਲ ਜੀ ਕਰਨੀ ਸੀਗੀ ਕੋਈ ਭੈਣ ਨਾਲ ਕੰਮ ਦੀ।
ਅੱਛਾ ਅੱਛਾ, ਕਰਵਾ ਦਿੰਦਾ।
ਹਾਂ,
ਉਹ ਕੰਮ ਜਿਹਾ ਕਰੀ ਜਾਂਦੀ ਸੀ ਮਾੜਾ ਜਿਹਾ। ਮਨਿੰਦਰ।
ਕੰਮ ਜਾ ਕਰੀ ਜਾਂਦੀ ਹੈ ਕਹਿੰਦਾ।
ਚੱਲ ਕੋਈ ਨਾ, ਕਹਿ ਗੱਲ ਕਰਾ ਦੇ ਮਾੜਾ ਜਾ, ਫਿਰ ਮੈਨੂੰ ਵੀ ਪਤਾ ਲੱਗ ਜੂ।
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰੇ, ਕਿਵੇਂ ਹੋ?
ਉਹ ਠੀਕ ਆ ਭੈਣੇ ਤੂੰ?
ਮੈਂ ਤਾਂ ਜਮਾਂ ਠੀਕ ਆ, ਤੁਸੀਂ ਸੁਣਾਓ ਆਪਦੇ ਹਾਲ ਚਾਲ ਕਿਵੇਂ ਹੋ?
ਬਸ ਹਾਲ ਚਾਲ ਤਾਂ ਠੀਕ ਆ। ਉਹ ਮਾਮੀ ਆਈ ਸੀ, ਉਹਨੇ ਗੱਲ ਕਰਨੀ ਸੀ ਤੇਰੇ ਨਾਲ ਕੋਈ।
ਅੱਛਾ, ਮੰਮੀ ਕਰਾ ਦੇ ਗੱਲ।
ਹਾਂ ਆ ਲੈ ਕਰ ਲਾ, ਲੈ ਮਾਮੀ।
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਕਿਵੇਂ ਠੀਕ ਹੈ?
ਹਾਂਜੀ ਹਾਂਜੀ ਵਧੀਆ, ਤੁਸੀਂ ਸੁਣਾਓ ਕਿਵੇਂ ਹੋ?
ਹਾਂ ਠੀਕ ਹੈ, ਹੋਰ ਸਾਰੇ ਠੀਕ ਨੇ?
ਸਾਰੇ ਵਧੀਆ ਨੇ।
ਤੇਰੀ ਸੱਸ ਠੀਕ ਹੈ?
ਹਾਂਜੀ ਹਾਂਜੀ ਮੰਮੀ ਠੀਕ ਨੇ ਮੰਮੀ ਵੀ।
ਚੱਲ ਪੁੱਤ ਵਧੀਆ। ਤੇ ਮੈਂ ਤਾਂ ਪੁੱਤ ਤੈਨੂੰ ਐਂ ਕਹਿੰਦੀ ਸੀ, ਮੈਂ ਨਾ ਕੁਲਦੀਪ ਨੂੰ ਰਿਸ਼ਤਾ ਕਰਾਉਣਾ ਸੀ।
ਸੱਚੀ ਮੰਮੀ? ਚਲ ਬਾਹਲੀ ਵਧੀਆ ਗੱਲ ਆ ਜੇ ਰਿਸ਼ਤਾ ਕਰਵਾ ਦੇਂਗੀ ਤਾਂ, ਵਿਚਾਰਾ ਬਾਹਲਾ ਔਖਾ ਹੁੰਦਾ ਘਰੇ ਇਕੱਲਾ।
ਹਾਂ
ਨਹੀਂ ਹੋਰ ਪੁੱਤ, ਮੇਰਾ ਵੀ ਢਿੱਡ ਆਈਂ ਮੱਚਿਆ। ਮੈਂ ਆਖਿਆ ਤੈਨੂੰ ਪਤਾ ਹੈ, ਚੱਲ ਤੇਰੀ ਮਾਂ ਮੁੱਕ ਗਈ ਤੇ ਚਾਚੇ ਤਾਏ ਅੱਜ ਕੱਲ ਕੌਣ ਕਿਸੇ ਦੇ ਹੁੰਦੇ ਆ, ਚੱਲ ਵਿਚਾਰਾ ਕੱਲਾ ਔਖਾ ਹੁੰਦਾ ਹੈ।
ਤੇ ਹੋਰ ਕੋਈ ਨਹੀਂ ਕਿਸੇ ਦਾ।
ਤੇ ਮੇਰੀ ਨਾ ਰਿਸ਼ਤੇਦਾਰੀ ਚੋਂ ਆ ਕੁੜੀ।
ਅੱਛਾ।
ਹਾਂ।
ਚੱਲ ਵਧੀਆ ਗੱਲ ਆ ਮੰਮੀ, ਕਰਾ ਦੇ ਰਿਸ਼ਤਾ ਹੈ, ਨਾਲੇ ਕੰਮ ਕਰਦਾ ਸੌਖਾ ਹੋ ਜੂ, ਘਰ ਸਾਂਭ ਲੂਗੀ ਆਪਦਾ, ਨਾਲੇ ਆਪਣੇ ਕੌਣ ਆ ਇੱਥੇ, ਇਕੱਲਾ ਕੁਲਦੀਪ ਹੀ ਆ, ਮੈਂ ਵੀ ਕਦੇ ਕਦਾਈ ਆਉਣੀ ਆ।
ਨਹੀਂ ਮੈਂ ਵੀ ਆਈਂ ਸੋਚਿਆ ਪੁੱਤ ਵੀ ਚੱਲ ਕੱਲਾ ਕਰ ਹੈ, ਅੱਜ ਕੱਲ ਦੇ ਤੈਨੂੰ ਪਤਾ ਕੁੜੀਆਂ ਕਹਿ ਦਿੰਦੀਆਂ ਪਰਿਵਾਰ ਛੋਟਾ ਹੋਵੇ ਛੋਟਾ ਹੋਵੇ, ਤੇ ਕੁੜੀ ਸਿਆਣੀ ਹੈ, ਪੜ੍ਹੀ ਲਿਖੀ ਹੈ, ਸੋਹਣੀ ਸੁਨੱਖੀ ਹੈ।
ਹੂੰ। ਚੱਲ ਵਧੀਆ, ਕੰਮ ਕਾਰ ਵਾਲੀ ਹੋਵੇ ਮੰਮੀ।
ਨਹੀਂ ਕੰਮ ਕਾਰ ਵਾਲੀ ਤਾਂ ਬਥੇਰੀ ਹੈ ਤੇ ਨਾਲੇ ਪਰਿਵਾਰ ਵੀ ਇੰਨਾ ਸਿਆਣਾ ਹੈ, ਵਧੀਆ ਹੈ।
ਚੱਲ ਵਧੀਆ, ਵਰਤਣ ਵਾਲੀ ਹੋਣ, ਨਾਲੇ ਤੈਨੂੰ ਪਤਾ ਸਾਡੇ ਤਾਂ ਅੱਗੇ ਪਿੱਛੇ ਕੋਈ ਹੈ ਨਹੀਂਗਾ, ਜੇ ਕੋਈ ਇਹੋ ਜਿਹੀ ਆ ਗਈ ਹਨਾ ਪਾੜਨ ਵਾਲੀ, ਮੇਰੇ ਤਾਂ ਇਕੱਲਾ ਭਰਾ ਹੀ ਆ ਵਰਤਣ ਵਾਲਾ, ਕਿਤੇ ਇਹਦੇ ਨਾਲ ਵੀ ਤੋੜ ਕੇ ਰੱਖ ਦੇ।
ਨਹੀਂ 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 ਪੁੱਤ, ਪਰਿਵਾਰ ਬਹੁਤ ਵਧੀਆ ਹੈ, ਨਰਮ ਪਰਿਵਾਰ ਹੈ, ਵਰਤਣ ਵਾਲਾ ਹੈ।
ਅੱਛਾ ਨਾ, ਰਿਸ਼ਤੇਦਾਰੀ ਚੋਂ ਕਿਹੜੀ ਚੋਂ ਆ ਮੰਮੀ?
ਮੇਰੀ ਭਾਣਜੀ ਹੈ।
ਅੱਛਾ ਚੱਲ ਫਿਰ ਤਾਂ ਬਾਲੀ ਵਧੀਆ ਗੱਲ ਆ ਹੈ, ਤੁਹਾਡੀ ਭਾਣਜੀ ਆ ਤਾਂ, ਨਾਲੇ ਐ ਰਿਸ਼ਤੇਦਾਰੀ ਤਾਂ ਫਿਰ ਵੀ ਪਤਾ ਹੁੰਦਾ ਨਾ ਆਪਾਂ ਨੂੰ।
ਨਹੀਂ ਆਈ ਮੈਂ ਸੋਚਿਆ ਪੁੱਤ, ਤੈਨੂੰ ਪਤਾ ਜਵਾਕ ਕੱਲਾ ਕਹਿ ਰਿਹਾ ਹੈਗਾ ਵੀ ਰਿਸ਼ਤੇਦਾਰੀ ਚ ਹੀ ਕਰਾਵਾਂ ਕੋਈ ਮੈਂ ਰਿਸ਼ਤਾ।
ਹੋਰ ਅੱਗੇ ਚਾਚੀ ਸੀਗੀ, ਪਹਿਲਾਂ ਤਾਂ ਵਧੀਆ ਕਰਦੀ ਹੁੰਦੀ ਸੀ, ਮਾਂ ਵਾਂਗੂ ਰਹਿੰਦੀ ਸੀ ਸਾਡੇ ਨਾਲ, ਪਤਾ ਹੀ ਨਹੀਂ ਕੀ ਹੋ ਗਿਆ, ਕਿਸੇ ਦਿਲ ਦਾ ਪਤਾ ਹੀ ਨਹੀਂ ਹੁੰਦਾ ਹੁਣ ਉਹ ਵਰਤਨੋਂ ਹਟ ਗਏ ਸਾਡੇ ਨਾਲ ਤਾਂ।
ਨਹੀਂ ਬਸ ਪੁੱਤ, ਕਹਿੰਦੇ ਹੁੰਦੇ ਆ ਸ਼ਰੀਕ ਤਾਂ ਇੱਕ ਸਿਰੇ ਬੰਨ ਕੇ ਨਹੀਂ ਢੁਕਦਾ, ਹੋਰ ਕਸਰ ਨਹੀਂ ਛੱਡਦਾ। ਚੱਲ ਕੋਈ ਨਾ ਛੱਡ ਪਰੇ, ਤੇ ਤੁਸੀਂ ਮੈਨੂੰ ਨਾ ਰਾਏ ਕਰਕੇ ਦੱਸ ਦਿਓ।
ਚਲ ਕੋਈ ਗੱਲ ਨੀ ਮੰਮੀ, ਇਹਨਾਂ ਨਾਲ ਰਾਏ ਕਰਕੇ ਨਾ ਫਿਰ ਮੈਂ ਤੁਹਾਨੂੰ ਦੱਸਦੀ ਹਾਂ, ਅਸੀਂ ਆ ਜਾਂਗੇ ਦੋਨੇ ਜਾਣੇ।
ਚੱਲ ਠੀਕ ਹੈ ਪੁੱਤ, ਕੋਈ ਨਾ ਮੈਨੂੰ ਦੱਸ ਦਿਓ। ਚੰਗਾ ਫਿਰ।
ਹਾਂ ਠੀਕ।
ਠੀਕ, ਲੈ ਪੁੱਤ ਕੱਟ ਦੇ।
ਉਹ ਇਹ ਤਾਂ ਆਈ ਜਾਊ ਭੈਣਾ, ਕਿੱਥੇ ਉਹ ਹੁੰਦਾਗਾ, ਖੁਸ਼ੀ ਬਥੇਰੀ ਹੋਊ ਵਿਚਾਰੀ ਨੂੰ।
ਹਾਂ ਪੁੱਤ, ਕੋਈ ਨਾ, ਉਹ ਰਹਿ ਕਰਕੇ। ਹਾਂ, ਲੈ ਉਹਨੂੰ ਵੀ ਆਇਆ ਵੀ ਮੇਰੇ ਭਰਾ ਦਾ ਘਰ ਬੰਨਿਆ ਜਾਵੇ।
ਇਹ ਤਾਂ ਹੈ।
ਹਾਂ।
ਚੱਲ ਕੋਈ ਨਹੀਂ ਮਾਮੀ, ਤੂੰ ਬੈਠ, ਮੈਂ ਚਾਹ ਬਣਾ ਕੇ ਲਿਆਉਣਾ।
ਕੋਈ ਨਾ ਪੁੱਤ, ਮੈਂ ਆਪੇ ਬਣਾ ਲੈਣੀ ਆ ਚਾਹ।
ਉਹ ਚੱਲ ਪਾਣੀ ਬਣਾ ਨਾ ਫਿਰ, ਮਿੱਠਾ ਸਕਾ ਚੱਲ ਜੇ ਨਹੀਂ ਤਾਂ।
ਚੱਲ ਚੰਗਾ, ਆ ਜਾ, ਉੱਥੇ ਹੀ ਪੀ ਲਾਂਗੇ।
ਆ ਜਾ ਹੋਰ।
ਬਾਹਲੀ ਵੱਡੀ ਪੀਂਘ ਪਾਲੀ ਸੀ।
ਉਹ ਕੋਈ ਨਹੀਂ, ਮਾਮੀ ਆਈ ਸੀ ਨਾਨਕਿਓ ਤੇ ਆਪਣੇ ਕੁਲਦੀਪ ਨੂੰ ਰਿਸ਼ਤਾ ਕਰਵਾਉਂਦੀ ਆ।
ਹੂੰ।
ਮੈਂ ਕਿਹਾ ਚੱਲ ਵਧੀਆ ਗੱਲ ਆ, ਕਰਵਾ ਦੇਣਗੇ ਰਿਸ਼ਤਾ, ਕੱਲਾ ਔਖਾ ਹੁੰਦਾ ਵਿਚਾਰਾ।
ਚਲੋ ਵਧੀਆ ਵਿਚਾਰਾ ਘਰ ਬਸ ਜੂਗਾ ਉਹਦਾ ਵੀ।
ਤੇ ਹੋਰ ਉਹ ਕਹਿੰਦੇ ਸੀ ਇੱਕ ਵਾਰੀ ਤੁਸੀਂ ਆ ਜਿਓ, ਕੁੜੀ ਵਗੈਰਾ ਦੇਖ ਆਏ ਤੁਸੀਂ।
ਕਦੋਂ?
ਆ ਕੱਲ ਪਰਸੋਂ ਤੱਕ ਦੱਸ ਦੇਣਗੇ ਆਪਾਂ ਨੂੰ, ਫਿਰ ਆਪਾਂ ਜਾ ਆਵਾਂਗੇ। ਤੁਹਾਨੂੰ ਪਤਾ ਹੋਰ ਕੌਣ ਜਾਊਗਾ ਦੇਖਣ, ਆਪਾਂ ਨੂੰ ਹੀ ਜਾਣਾ ਪਊਗਾ।
ਅੱਜ ਕਹਿ ਦਿੰਦੇ ਅੱਜ ਜਾ ਆਉਂਦੇ। ਅੱਜ ਤਾਂ ਹੁਣ ਐਤਵਾਰ ਦੀ ਛੁੱਟੀ ਆ, ਹੁਣ ਮੈਂ ਕੱਲ ਨੂੰ ਦੁਬਾਰੇ ਫੇਰ ਛੁੱਟੀ ਲਊਂਗਾ।
ਹੁਣ ਆਪਣੇ ਕਹੇ ਨਾਲ ਥੋੜਾ ਚੱਲਣਾ, ਅਗਲੇ ਕੁੜੀ ਵਾਲ ਵੱਲੋਂ ਹੀ ਗੱਲ ਹੋਊ ਕੋਈ ਫੇਰ ਹੀ ਆ।
ਫਿਰ ਮੈਂ ਉੱਥੇ ਜਾ ਕੇ ਕੀ ਕਰਨਾ, ਤੂੰ ਜਾ ਆਈ ਬਸ ਕੱਲੀ ਦੇਖਿਆ ਹੀ ਕੋਈ ਨਹੀਂ, ਜਦੋਂ ਮੰਗਣੀ ਮੁੰਗਣੀ ਕਰਨੀ ਹੋਈ ਉਦੋਂ ਜਾ ਵੜੂੰਗਾ ਮੈਂ।
ਤੁਸੀਂ ਇਹੋ ਜਿਹੇ ਕੰਮਾਂ 'ਚ ਵੀ ਨਾਲ ਨਹੀਂ ਖੜ ਸਕਦੇ ਯਾਰ।
ਓਏ ਨਾਲ ਖੜਨ ਦੀ ਗੱਲ ਨਹੀਂ ਗੀ, ਹੁਣ ਮੈਨੂੰ ਅੱਜ ਦੱਸ ਦਿੰਦੇ।
ਅਸੀਂ ਦੋਨੇ ਭੈਣ ਭਰਾ ਹੀ ਜਾਵਾਂਗੇ।
ਓਏ ਲੈ ਯਾਰ ਦੋਨਾਂ ਨੂੰ ਕੀ ਹੁੰਦਾ, ਮੰਮੀ ਨੂੰ ਲੈ ਜੀ ਨਾਲ, ਉਹਨਾਂ ਨੂੰ ਕਹਿ ਦੀ ਵੀ ਛੁੱਟੀ ਨਹੀਂ ਮਿਲੀ, ਬਾਕੀ ਮਾਮੀ ਹੈਗੀ ਆ ਨਾਲ ਤੁਹਾਡੇ, ਤੁਸੀਂ ਕਿਹੜਾ ਕੱਲੀ ਹੋ।
ਤੁਹਾਡੇ ਨਾਲ ਜਿੱਦਣ ਦਾ ਕੋਈ ਮਤਲਬ ਨਹੀਂ ਹੈਗਾ, ਤੁਸੀਂ ਕਿਹੜਾ ਮੰਨਣੀ ਹੁੰਦੀ ਹੈ ਮੇਰੀ।
ਉਹ ਗੱਲ ਮੰਨਣ ਦੀ ਨੀ ਨਾ, ਮੈਨੂੰ ਵੀ ਅੱਗੇ ਸੌ ਸਵਾਲ ਜਵਾਬ ਹੁੰਦੇ ਆ ਨਾ, ਤਾਂ ਕਰਕੇ ਫਿਰ ਉਸ ਹਿਸਾਬ ਨਾਲ ਚੱਲਣਾ ਪੈਂਦਾ ਗਾ।
ਨਹੀਂ ਇੱਕ ਮਿੰਟ, ਕੱਲ ਨੂੰ ਰਿਸ਼ਤਾ ਹੋ ਗਿਆ, ਵਿਆਹ ਵੀ ਧਰਾਂਗੇ, ਉਦੋਂ ਨਾ ਛੁੱਟੀਆਂ ਲਾਉਂਗੇ ਤੁਸੀਂ?
ਉਹ ਫਿਰ ਮੌਕੇ ਦੀ ਗੱਲ ਹੁੰਦੀ ਹੈ ਨਾ, ਹੁਣ ਤੁਰਤ ਪੈਰ ਥੋੜੀ ਆਪਾਂ ਦੱਸਾਂਗੇ ਜਾ ਕੇ। ਵਿਆਹ ਧਰਾਂਗੇ ਪਹਿਲਾਂ, ਦੋ ਮਹੀਨੇ ਪਹਿਲਾਂ ਧਰਾਂਗੇ, ਉਹ ਹਿਸਾਬ ਨਾਲ ਬੌਸ ਨੂੰ ਦੱਸਿਆ ਜਾਂਦਾ ਵੀ ਸਾਡੇ ਵਿਆਹ ਦਾ ਸਾਨੂੰ ਛੁੱਟੀ ਦਿਓ। ਉਹ
ਹਰ ਇੱਕ ਗੱਲ ਤੇ ਨੰਨਾ ਪਾਉਣੇ ਤੁਸੀਂ, ਹਰ ਇੱਕ ਗੱਲ ਤੇ ਨੰਨਾ ਪਾਉਣੇ ਹੋ, ਕਦੇ ਨਹੀਂ ਕਿਹਾ ਵੀ ਹਾਂ ਕੋਈ ਗੱਲ ਨਹੀਂ ਚੱਲੂਗਾ ਨਾਲ। ਫਿਰ ਜੇ ਮੈਂ ਕਹਿਣੀ ਆ ਤਾਂ ਤੂੰ ਲੜਦੀ ਆ।
ਤੂੰ ਕਦੇ ਮੇਰੀ ਗੱਲ ਸਮਝਦੀ ਨੀ, ਤੂੰ ਮੇਰੀ ਗੱਲ ਵੀ ਸਮਝਿਆ ਕਰਨਾ ਕਦੇ, ਆਪਦੇ ਆਪ ਨੂੰ ਮੇਰੀ ਥਾਂ ਤੇ ਰੱਖ ਕੇ ਦੇਖਿਆ ਕਰ, ਫਿਰ ਤੈਨੂੰ ਪਤਾ ਲੱਗੂਗਾ ਉਸ ਗੱਲ ਦਾ।
ਹਾਂ ਤੁਸੀਂ ਵੀ ਸੋਚਿਆ ਕਰੋ ਇਹ ਗੱਲਾਂ।
ਸੋਚਿਆ ਕਰਨ ਨਾਲ ਮੈਂ ਨਹੀਂ ਜਾਂਦਾ, ਤੂੰ ਜਾ ਵੜੀ ਬਸ।
ਕੋਈ ਗੱਲ ਨਹੀਂ, ਵਗ ਜੂੰਗੀ ਮੈਂ ਤਾਂ, ਮੇਰੇ ਤਾਂ ਭਰਾ, ਮੈਨੂੰ ਤਾਂ ਕਰਨਾ ਹੀ ਪਊਗਾ।
ਕਰ ਫਿਰ, ਮੈਂ ਤੈਨੂੰ ਰੋਕਿਆ ਤਾਂ ਨਹੀਂ ਨਾ, ਤੂੰ ਐ ਸ਼ੁਕਰ ਮਨਾ, ਜੇ ਮੈਂ ਰੋਕ ਦਿੰਦਾ ਫਿਰ ਫਿਰ ਕਿਹੜਾ ਜਾ ਵੜਦੀ ਉੱਤੋਂ ਦੀ ਹੋ ਕੇ?
ਜਾਂਦੀ ਮੈਂ।
ਜਾਂਦੀ ਨਾਲੇ ਨਾ ਫਿਰ ਜਾ ਵੜਾ ਯਾਰ, ਮੇਰਾ ਸਿਰ ਨਾ ਖਾ। ਮੈਂ ਤਾਂ ਅੱਗੇ ਮਸਾ ਛੁੱਟੀ ਮਿਲਦੀ ਆ, ਉਹਦੇ ਦੀ ਉਹਦੇ ਕੋਈ ਨਾ ਕੋਈ ਨਵਾਂ ਬੰਝ ਖੜਾ ਹੋ ਜਾਂਦਾ।
ਆਹੋ, ਆਪੇ ਬੰਜ ਹੀ ਲੱਗਦਾ ਤੁਹਾਨੂੰ ਤਾਂ ਇਹ। ਕੋਈ ਸ਼ਗਨਾਂ ਦੇ ਕੰਮ ਹੁੰਦੇ ਉਦੋਂ ਵੀ ਐਂ ਬੋਲਿਆ ਕਰੋ।